ਇਸ ਟਾਈਮ ਦੀ ਵੱਡੀ ਅਪਡੇਟ ਜਿਹੜੀ ਮਲੋਟ ਤੋਂ ਆ ਰਹੀ ਹੈ, ਜਿੱਥੇ ਕਿ ਰਾਹੁਲ ਡੈਰੀ ਦੇ ਉੱਤੇ ਵੱਡੀ ਇੱਕ ਹਾਦਸਾ ਹੋਇਆ, ਜਿੱਥੇ ਕਿ ਭਿਆਨਕ ਅੱਗ ਲੱਗਣ ਦੀ ਵਜ੍ਹਾ ਨਾਲ ਭਾਰੀ ਨੁਕਸਾਨ ਹੋਇਆ। ਤਾਂ ਦੁਕਾਨਦਾਰ ਦਾ ਕਹਿਣਾ ਹੈ ਕਿ ਜੋ ਕਿ ਇਹ ਨੁਕਸਾਨ ਸਰਕਾਰ ਨੂੰ ਭਰਪਾਈ ਕਰਨ ਵਾਸਤੇ ਸਾਨੂੰ ਸਹਿਯੋਗ ਕਰਨਾ ਚਾਹੀਦਾ। ਤਮਾਮ ਮੌਕੇ ਤੇ ਅ, ਜੋ ਸ਼ਹਿਰ ਵਾਸੀਆਂ ਨੇ ਵੀ ਵੱਡੀ ਜਿਹੜਾ ਅ, ਮੌਕੇ ਤੇ ਪਹੁੰਚ ਕੇ ਅੱਗ ਬੁਝਾਉਣ ਦੇ ਵਿੱਚ ਅਤੇ ਅਗਨੀ ਮਹਿਕਮੇ ਨੇ ਸਹਾਇਤਾ ਕੀਤੀ ਹੈ।
ਕੀ ਨਾਮ?
ਵਿਜੇ ਕੁਮਾਰ ਨਾਮ ਹੈ ਜੀ। ਰਾਹੁਲ ਡੈਰੀ ਦੇ ਨਾਂ ਤੇ ਆਪਣੀ ਡੈਰੀ ਹੈ ਜੀ ਅਮੂਲ ਦੀ। ਸਵੇਰੇ ਚਾਰ ਵਜੇ ਸਾਨੂੰ ਚੌਕੀਦਾਰ ਨੇ ਫੋਨ ਕੀਤਾ ਵੀ ਅੱਗ ਲੱਗੀ ਤੁਹਾਡੇ ਤੇ ਦੁਕਾਨ ਤੇ। ਅਸੀਂ ਉਵੇਂ ਆ ਗਏ ਹਾਂ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਨਾਲ ਦੀ ਨਾਲ ਹੀ। ਤੇ ਬਿਜਲੀ ਵਾਲੇ ਨੂੰ ਫੋਨ ਕੀਤਾ ਜੀ ਵੀ ਲਾਈਟ ਕੱਟ ਦਿਓ। ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕਿ ਜਦੋਂ ਆਉਣਗੇ ਉਦੋਂ ਕੱਟਾਂਗੇ।
ਇਲੈਕਟ੍ਰਿਕ ਸ਼ਾਰਟ ਦੇ ਕਾਰਨ?
ਇਲੈਕਟ੍ਰਿਕ ਥੋੜੀ ਲਾਈਟ ਗਈ ਇੱਕ ਵਾਰੀ, ਯਕਦਮ ਆਈ ਜਦੋਂ ਵੋਲਟੇਜ ਵੱਧ ਸੀ ਇਹ ਸ਼ਾਰਟ।
ਕਿੰਨੇ ਕਿੰਨੇ ਕੁ ਟਾਈਮ ਸੀ ਹੋਇਆ ਸੀ?
ਚਾਰ ਵਜੇ ਦੇ ਏੜ ਗਏ।
ਬਾਕੀ ਸਮੇਂ ਸਿਰ ਆ ਕੇ ਫਾਇਰ ਬ੍ਰਿਗੇਡ ਨੇ ਕਾਬੂ ਕਰ ਲਿਆ?
ਫਾਇਰ ਬ੍ਰਿਗੇਡ ਦੇ ਤਾਂ ਤਿੰਨ ਗੱਡੀਆਂ ਆ ਗਈਆਂ ਮਿੰਟ ਦੇ।
ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੇ ਬਿਜਲੀ ਵਾਲਿਆਂ ਨੂੰ ਕਰਨਾ ਜੀ, ਜੇ ਬਿਜਲੀ ਲਾਈਟ ਕੱਟ ਦਿੰਦੇ ਤੇ ਸਾਡਾ ਬਚਾਅ ਹੋ ਸਕਦਾ ਸੀ।
ਸਰ, ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ ਕਿੰਨਾ ਨੁਕਸਾਨ ਹੋਇਆ?
ਪੱਚੀ ਲੱਖ ਤੋਂ ਉੱਪਰ ਹੀ ਹੈ ਜੀ। ਪੰਜ ਤਾਂ ਫਰਿੱਜਾਂ ਸੜ ਗਈਆਂ, ਏਸੀ ਸੜ ਗਿਆ, ਜਨਰੇਟਰ ਸੜ ਗਿਆ, ਸਾਰਾ ਸਟਾਕ ਸੜ ਗਿਆ, ਲੈਪਟਾਪ, ਪ੍ਰਿੰਟਰ ਸਭ ਕੁਝ ਸੜ ਗਿਆ।
ਹਾਂਜੀ, ਕੀ ਕਹਿਣਾ ਜੀ ਤੁਹਾਡਾ ਇਸ ਬਾਰੇ?
ਦੇਖੋ ਜੀ, ਅੱਜ ਸਵੇਰ ਜਿਹੜੀ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਮਲੋਟ ਦੀ ਜਿਹੜੀ ਪ੍ਰਮੁੱਖ ਡੈਰੀ ਹੈ ਰਾਹੁਲ ਡੈਰੀ, ਬੜਾ ਵੱਡਾ ਇਹਨਾਂ ਦਾ ਹੋਲਸੇਲ ਦਾ ਕਾਰੋਬਾਰ ਹੈ। ਸਵੇਰ ਸਵਾ ਕੁ ਚਾਰ ਵਜੇ ਸ਼ਾਰਟ ਸਰਕਟ ਹੋਇਆ। ਇਹਨਾਂ ਦੇ ਦੱਸਣ ਮੁਤਾਬਕ, ਜੋ ਇਹਨਾਂ ਨੇ ਘਰ ਕੈਮਰਿਆਂ 'ਚ ਦੇਖਿਆ, ਹਲਕੀ ਜਿਹੀ ਅੱਗ ਲੱਗੀ ਵੀ ਸੀ। ਇਹਨਾਂ ਨੇ ਬਿਜਲੀ ਬੋਰਡ ਨੂੰ ਫੋਨ ਵੀ ਕੀਤਾ ਕਿ ਲਾਈਟ ਕੱਟ ਦਿਓ, ਪਰ ਬਿਜਲੀ ਬੋਰਡ ਵਾਲੇ ਮੁਲਾਜ਼ਮ ਹਜੇ ਤੱਕ ਨਹੀਂ ਆਏ। ਐਸਡੀਐਮ ਸਾਹਿਬ ਨੇ ਸਿੱਧਾ ਜਵਾਬ, ਐਸਡੀਓ ਸਾਹਿਬ ਨੇ ਇਹਨਾਂ ਨੂੰ ਸਿੱਧਾ ਜਵਾਬ ਦਿੱਤਾ ਕਿ ਜਦੋਂ ਮੁਲਾਜ਼ਮ ਆਉਣਗੇ ਭੇਜਾਂਗੇ। ਫਾਇਰ ਬ੍ਰਿਗੇਡ ਆ ਗਈ ਸੀ, ਪਰ ਜਦ ਤੱਕ ਫਾਇਰ ਬ੍ਰਿਗੇਡ ਆਈਆਂ ਨੇ ਉਦੋਂ ਤੱਕ ਇਹਨਾਂ ਦਾ ਸਾਰਾ ਸਮਾਨ, ਜਿਹੜੀਆਂ ਕੋਈ ਸੱਤ ਅੱਠ ਦਸ ਫਰਿੱਜਾਂ ਨੇ ਜਾਂ ਇਹਨਾਂ ਦਾ ਬਣਿਆ ਹੋਇਆ ਜਿਹੜਾ ਕੁਇੰਟਲਾਂ ਦੇ ਹਿਸਾਬ ਨਾਲ ਘਿਓ ਪਿਆ ਸੀ, ਮੱਖਣ ਪਿਆ ਸੀ, ਦੇਸੀ ਘਿਓ ਸੀ, ਸਵੇਰ ਦੁੱਧ ਦੀਆਂ ਗੱਡੀਆਂ ਆਉਂਦੀਆਂ ਨੇ ਦੋ ਵਜੇ ਰਾਤ ਨੂੰ, ਸਾਰਾ ਕੁਝ ਸਮੇਤ ਲੈਪਟਾਪ, ਸਾਰੇ ਕਾਗਜ਼ ਪੱਤਰ, ਸਭ ਸਮਾਨ ਸੜ ਕੇ ਸੁਆਹ ਹੈ। ਜੋ ਇਹਨਾਂ ਨੇ ਆਕਲਨ ਕੀਤਾ ਉਹ ਪੱਚੀ ਕੁ ਲੱਖ ਦੇ ਆਸ-ਪਾਸ ਫਿਗਰ ਇਹਨਾਂ ਦੀ ਆਂਦੀ ਹੈ। ਜੋ ਇਹਨਾਂ ਦੀ ਪੂੰਜੀ ਸੀ, ਸਾਰਾ ਕੁਝ ਉਹ ਸੜ ਕੇ ਸੁਆਹ ਹੋ ਗਿਆ ਸੀ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇੱਥੇ ਆ ਕੇ ਮੌਕਾ ਐਸਡੀਐਮ ਸਾਹਿਬ ਦੇਖਣ ਔਰ ਇਹਨਾਂ ਨੂੰ ਜੋ ਜੋ ਇਹ ਨੁਕਸਾਨ ਹੋਇਆ ਸੀ, ਸਰਕਾਰ ਤੋਂ, ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਇਹਨਾਂ ਦਾ ਪੱਚੀ ਲੱਖ ਤੋਂ ਪਲੱਸ ਦਾ ਜਿਹੜਾ ਨੁਕਸਾਨ ਹੋਇਆ ਹੈ, ਇਹਨਾਂ ਦੀ ਸਾਰੀ ਪੂੰਜੀ ਖਤਮ ਹੋ ਗਈ ਹੈ ਔਰ ਕਾਰੋਬਾਰ ਦੁਬਾਰਾ ਸ਼ੁਰੂ ਕਰਨ ਵਾਸਤੇ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਵਿੱਤੀ ਸਹਾਇਤਾ ਸੀਐਮ ਰਿਲੀਫ ਫੰਡ ਚੋਂ ਇਹਨਾਂ ਨੂੰ ਮਦਦ ਦਿੱਤੀ ਜਾਵੇ ਜਾਂ ਰੈੱਡ ਕਰਾਸ ਦੇ ਵਿੱਚੋਂ ਦਿੱਤੀ ਜਾਏ। ਡੀਸੀ ਸਾਹਿਬ ਜਿੱਥੋਂ ਮਰਜ਼ੀ ਇਹਨਾਂ ਦੀ ਮਦਦ ਕਰਨ, ਅਸੀਂ ਸਾਰੇ ਸ਼ਹਿਰ ਨਿਵਾਸੀ ਗੁਹਾਰ ਲਾਉਂਦੇ ਹਾਂ ਇਹਨਾਂ ਨੂੰ।
ਸੀਗੀ। ਉਸ ਅੱਗ ਦੇ ਵਿੱਚ ਕੀ ਹੈ ਵੀ ਸਾਰੀ ਦੁਕਾਨ ਹੀ ਜਿਹੜੀ ਹੈ, ਪਿੱਛੇ ਤੁਸੀਂ ਦੇਖ ਸਕਦੇ ਹੋ, ਸਾਰੀ ਸੜ ਕੇ ਸਵਾਹ ਹੋ ਚੁੱਕੀ ਹੈ। ਜਿੰਨਾ ਵੀ ਇਹਨਾਂ ਦਾ ਘੱਟੋ ਘੱਟ ਪੱਚੀ ਕੁ ਲੱਖ ਰੁਪਏ ਦਾ ਨੁਕਸਾਨ ਹੋਇਆ। ਉਹ ਜੋ ਨੁਕਸਾਨ ਹੋਇਆ, ਉਹ ਬਿਜਲੀ ਕਾਰਨ ਹੋਇਆ, ਸ਼ਾਰਟ ਸਰਕਟ ਕਰਕੇ ਹੋਇਆ। ਔਰ ਅਸੀਂ ਇਹ ਮੰਗ ਕਰਦੇ ਹਾਂ, ਬਿਜਲੀ ਬੋਰਡ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਨੁਕਸਾਨ ਹੋਇਆ, ਬਿਜਲੀ ਬੋਰਡ ਕਾਰਨ ਸਾਡਾ ਨੁਕਸਾਨ ਹੋਇਆ, ਤੇ ਉਹਦਾ ਭਰਪਾਈ ਹੈ ਬਿਜਲੀ ਬੋਰਡ ਹੀ ਸਾਡੀ ਜਿਹੜੀ ਹੈ ਰਾਹੁਲ ਡੇਅਰੀ ਦੀ ਕੀਤੀ ਜਾਵੇ।